ਅਕਾਲ ਜੀ। ਸਵੇਰ ਤੋਂ ਹੀ ਭਾਰੀ ਤੂਫਾਨ ਜਿਹੜਾ ਚੱਲ ਰਿਹਾ ਜੀ। ਪੰਜਾਬ ਦੇ ਕਈ ਇਲਾਕੇ ਨੇ ਜਿੱਥੇ ਤੁਹਾਨੂੰ ਤੇਜ਼ ਤੂਫਾਨ ਦੇ, ਠੀਕ ਹੈ ਜੀ, ਅਸਾਰ ਦੇਖਣ ਨੂੰ ਮਿਲ ਰਹੇ ਨੇ। ਅਗਲੇ ਚਾਰ ਘੰਟੇ ਵਿੱਚ ਮੌਸਮ ਜਿਹੜਾ ਬਦਲ ਚੁੱਕਿਆ। ਕਈ ਥਾਵਾਂ ਦੇ ਉੱਤੇ ਤੇਜ਼ ਝੱਖੜ ਤੇ ਮੀਂਹ ਨੇ ਮਚਾ ਦਿੱਤੀ ਹੈ ਜੀ ਤੜਥੱਲੀ। ਕਈ ਥਾਵਾਂ ਦੇ ਉੱਤੇ ਭਾਰੀ ਹਵਾਵਾਂ ਚੱਲ ਰਹੀਆਂ ਨੇ। ਕਿਹੜੇ ਕਿਹੜੇ ਜ਼ਿਲ੍ਹੇ ਨੇ ਜਿੱਥੇ ਤੁਹਾਨੂੰ ਮੀਂਹ ਦੇ ਅਸਾਰ ਬਣਦੇ ਨਜ਼ਰ ਆ ਰਹੇ ਨੇ, ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ। ਚਲੋ ਚੱਲ ਮੇਨ ਅਪਡੇਟ ਦੇ ਉੱਤੇ ਜੀ। ਪੰਜਾਬ ਦੀਆਂ ਤਾਜ਼ਾ ਸੈਟਡ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਜ਼ਿਲ੍ਹੇ ਭਾਗ ਨੇ ਜੀ ਕਾਫੀ ਜਿਹੜੀ ਬੱਦਲਵਾਈ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਇਹ ਬੱਦਲਵਾਈ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਹਰਿਆਣਾ ਨੂੰ ਰਾਜਸਥਾਨ ਤੋਂ ਹੁੰਦੀ ਹੋਈ ਹਰਿਆਣਾ ਵੱਲ ਨੂੰ ਜਿਹੜੀ ਐਂਟਰੀ ਕਰ ਰਹੀ ਹੈ ਜੀ। ਹਰਿਆਣਾ ਤੋਂ ਬਾਅਦ ਇਸ ਤੋਂ ਬਾਅਦ ਸਿੱਧਾ ਪੰਜਾਬ ਦੇ ਵਿੱਚ ਐਂਟਰੀ ਕਰ ਰਹੀਆਂ ਨੇ ਇਹ ਤੇਜ਼ ਹਵਾਵਾਂ ਜੀ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਤੁਹਾਨੂੰ ਭਾਰੀ ਮੀਂਹ ਅਲਰਟ ਜਾਰੀ ਹੋ ਚੁੱਕਾ ਹੈ? ਚਲੋ ਚੱਲ ਮੇਨ ਅਪਡੇਟ ਗੱਲ ਕਰੀਏ ਆਪਾਂ ਮੈਪ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਨੇ ਜਿੱਥੇ ਤੁਹਾਨੂੰ ਮੀਂਹ ਦੇਖਣ ਨੂੰ ਮਿਲਣ ਵਾਲਾ। ਤੁਸੀਂ ਦੇਖ ਸਕਦੇ ਜੀ ਬਠਿੰਡਾ, ਮਾਨਸਾ, ਸੰਗਰੂਰ ਦਾ ਸਾਰਾ ਜ਼ਿਲ੍ਹਾ ਹੈ, ਪਟਿਆਲਾ ਸਾਰਾ ਜ਼ਿਲ੍ਹਾ ਹੈ, ਫਤਿਹਗੜ੍ਹ ਸਾਹਿਬ ਹੋ ਗਿਆ, ਬਰਨਾਲਾ, ਮੋਗਾ ਦਾ ਕੁਝ ਕੁ ਭਾਗ ਹੈ, ਲੁਧਿਆਣਾ ਦਾ ਕੁਝ ਕੁ ਭਾਗ ਹੈ, ਰੂਪਨਗਰ ਹੋ ਗਿਆ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ ਤੇ ਮੋਹਾਲੀ ਹੋ ਗਿਆ। ਇਹਨਾਂ ਜ਼ਿਲ੍ਹਿਆਂ ਵਿੱਚ ਸਭ ਤੋਂ ਜ਼ਿਆਦਾ ਮੀਂਹ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ ਜੀ ਆਉਣ ਵਾਲੇ ਤਿੰਨ ਤੋਂ ਚਾਰ ਘੰਟਿਆਂ ਦੇ ਵਿੱਚ ਹੀ। ਕਾਫੀ ਤੇਜ਼ ਹਵਾਵਾਂ ਜਿਹੜੀਆਂ ਹਰਿਆਣੇ ਤੋਂ ਹੁੰਦੀਆਂ ਹੋਈਆਂ ਪੰਜਾਬ ਦੇ ਵਿੱਚ ਐਂਟਰੀ ਕਰ ਰਹੀਆਂ ਨੇ। ਤੇਜ਼ ਹਵਾਵਾਂ ਚੱਲਣ ਦੀ ਉਮੀਦ ਜਤਾਈ ਜਾ ਰਹੀ ਹੈ ਤੇ ਆਉਣ ਵਾਲੇ ਇੱਕ ਤੋਂ ਦੋ ਦਿਨ ਵੀ ਤੁਹਾਨੂੰ ਮੀਂਹ ਦੇ ਅਸਾਰ ਬਣਦੇ ਨਜ਼ਰ ਆ ਰਹੇ ਨੇ। ਬਾਕੀ ਮੌਸਮ ਰਿਲੇਟਡ ਜਾਣਕਾਰੀ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।